ਪਿਛਲੇ ਪੰਜਾਹ ਸਾਲਾਂ ਤੋਂ ਲੈ ਕੇ ਮਲਕਾਣੇ ਪਿੰਡ ਦੇ ਛੱਪੜ ਨਹੀਂ ਪੱਟੇ ਗਏ ਸੀਗੇ। ਉਹ ਛੱਪੜ ਪੱਟ ਕੇ ਪਿੰਡ ਦੇ ਵਿੱਚੋਂ ਜਿਹੜਾ ਮੀਂਹਾਂ ਦਾ ਪਾਣੀ ਆ ਉਹ ਪਿੰਡੋਂ ਬਾਹਰ ਕੱਢਦਾ ਕੀਤਾ ਹੈ, ਜਿੱਥੇ ਪੀਣ ਵਾਲਾ ਪਾਣੀ ਨਹੀਂ ਆਇਆ ਸੀਗਾ। ਇੱਕ ਮੈਂ ਵੀਡੀਓ ਦੇਖ ਰਿਹਾ ਸੀ ਪਿੱਛੇ ਜੇ, ਪਰਜਾ ਪਤਾਂ ਦੇ ਬੁੜੀਆਂ ਇਹ ਕਹਿ ਰਹੀਆਂ ਸੀਗੀਆਂ ਵੀ ਸਾਨੂੰ ਐਂ ਲੱਗਦਾ ਵੀ ਅਸੀਂ ਮੁੰਡਾ ਵਿਆਹ ਲਿਆ ਉਹਨਾਂ ਦੇ ਪਾਣੀ ਪਹੁੰਚਿਆ ਪੰਜਾਹ ਸਾਲਾਂ ਬਾਅਦ।
ਜੀ। ਹਾਂ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਧੀਰ ਸਿੰਘ ਹੈ ਜੀ।
ਤੀਰ ਸਿੰਘ ਜੀ, ਬਲਾਕ ਸੰਮਤੀ ਦੀ ਚੋਣ ਲੜ ਰਹੇ ਹੋ ਆਮ ਆਦਮੀ ਪਾਰਟੀ ਵੱਲੋਂ, ਅੱਜ ਡੋਰ ਟੂ ਡੋਰ ਕਰ ਰਹੇ ਹੋ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਪਿੰਡ ਦੇ ਵਿੱਚੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਵੋਟਾਂ ਪਾਉਣ ਦੇ ਵਿੱਚ ਇਸ ਵਾਰ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ?
ਮੈਂ ਮੇਰੇ ਪਿੰਡ ਮਲਕਾਣਾ ਅਤੇ ਜੱਜਲ, ਜ਼ੋਨ ਜੱਜਲ ਅਤੇ ਮਲਕਾਣਾ ਦੇ ਸਮੂਹ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਚੌਦਾਂ ਦਸੰਬਰ ਦਿਨ ਐਤਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅ, ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਕਰੋ।
ਦੇਖਿਆ ਗਿਆ ਹੈ, ਮੰਨ ਲਓ ਉਤਸ਼ਾਹ ਹੈ ਜਿਹੜਾ ਇਕੱਠ ਵੀ ਦੱਸਦਾ, ਤੁਸੀਂ ਘਰ ਘਰ ਜਾ ਰਹੇ ਹੋ, ਕੀ ਮੰਨ ਲਓ ਤੁਹਾਨੂੰ ਲੱਗਦਾ ਜਿਵੇਂ ਸਾਲ ਰਹਿੰਦਾ ਹੈ, ਪਰ ਵਿਰੋਧੀ ਪਾਰਟੀਆਂ ਦਾ ਕਹਿਣਾ ਵੀ ਸਾਲ ਹੀ ਰਹਿ ਗਿਆ ਇਸ ਪਾਰਟੀ ਦਾ, ਤਾਂ ਕਾਂਗਰਸ ਪਾਰਟੀ ਆਊ ਜਾਂ ਅਕਾਲੀ ਪਾਰਟੀ ਆਊ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ ਤੁਸੀਂ?
ਇਸ ਮਸਲੇ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ ਚਾਰ ਸਾਲ ਹੋ ਚੁੱਕੇ ਆ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਾਰ ਸਾਲਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਕੀਤੇ, ਉਸ ਨੂੰ ਦੇਖਦੇ ਹੋਏ ਵੀ ਰਿਪੀਟ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ। ਪਿੰਡ ਦੇ ਵਿੱਚ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਹੈ ਬਹੁਤ ਤੇਜ਼ੀ ਨਾਲ ਚੱਲ ਰਹੇ ਹੈ। ਗੱਲ ਕਰੀਏ ਪੀਣ ਵਾਲੇ ਪਾਣੀ ਦੀ, ਤਾਂ ਪਿੰਡ ਦੀ ਕਈ ਜਗ੍ਹਾ ਤੇ ਜੋ ਪੀਣ ਵਾਲਾ ਪਾਣੀ ਨਹੀਂ ਪਹੁੰਚਦਾ ਸੀ, ਅਸੀਂ ਉਹ ਪਹੁੰਚਦਾ ਕੀਤਾ ਹੈਗਾ। ਪਿੰਡ ਦੀਆਂ ਗਲੀਆਂ ਨਾਲੀਆਂ ਦੇ ਕੰਮ ਚੱਲ ਰਹੇ ਆ। ਪਿੰਡ ਦੇ ਵਿੱਚ ਪਚਵੰਜਾ ਲੱਖ ਰੁਪਏ ਦੀ ਲਾਗਤ ਨਾਲ ਇੱਕ ਸਟੇਡੀਅਮ ਹੈ ਜਿਸ ਦਾ ਕੰਮ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਆਪਣੇ ਪਿੰਡ ਦੇ ਵਿੱਚ ਇੱਕ ਜੋ ਅੱਠ ਬੈੱਡਾਂ ਦਾ ਹਸਪੀਟਲ ਹੈ ਜਲਦੀ ਆਵੇਗਾ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਿਆਨੀ ਬਲਵੀਰ ਸਿੰਘ ਹੈ ਜੀ, ਪਿੰਡ ਮਲਕਾਣਾ ਦਾ।
ਬਲਵੀਰ ਸਿੰਘ ਜੀ, ਤੁਸੀਂ ਅੱਜ ਤੀਰਥ ਸਿੰਘ ਬਲਾਕ ਸੰਮਤੀ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਆ, ਤੁਸੀਂ ਚੋਣ ਪ੍ਰਚਾਰ ਤੇਜ਼ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਜੋਨ ਆ ਪਿੰਡ ਮਲਕਾਣਾ ਤੇ ਜੱਜਲ ਦੇ ਉਮੀਦਵਾਰ ਆ ਜਿਹੜੇ ਪੜ੍ਹੇ ਲਿਖੇ ਸੂਝਵਾਨ ਆ, ਗਰੀਬਾਂ ਤੇ ਮਜ਼ਦੂਰਾਂ ਦੇ ਹਮਦਰਦ ਆ, ਸਰਦਾਰ ਤੀਰਥ ਸਿੰਘ ਜੀ ਚੋਣ ਲੜ ਰਹੇ ਆ। ਮੈਂ ਵੋਟਰਾਂ ਨੂੰ ਅਪੀਲ ਕਰਦਾ ਮਲਕਾਣੇ ਤੇ ਜੱਜਲ ਦਿਆਂ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਓ ਤੇ ਤੀਰਥ ਸਿੰਘ ਵੱਲੋਂ ਇਹ ਵੀ ਇਮਾਨਦਾਰ ਬੰਦਾ ਹੈਗਾ, ਪੜ੍ਹਿਆ ਲਿਖਿਆ ਸੂਝਵਾਨ ਹੈ, ਵੀ ਜਿਹੜਾ ਇਹਨੂੰ ਫੰਡ ਮਿਲੂਗਾ ਸਰਕਾਰ ਦੇਊਗੀ, ਦੋਨਾਂ ਪਿੰਡਾਂ ਦਾ ਵਿਕਾਸ ਕਾਰਜਾਂ ਤੇ ਜਿਹੜੇ ਕੰਮ ਤੇ ਉਹ ਪੈਸੇ ਲਾਏ ਜਾਣਗੇ। ਤੇ ਹੁਣ ਵੀ ਇਹ ਮੌਜੂਦਾ ਪੰਚਾਇਤ ਮੈਂਬਰ ਹੈ ਤੇ ਪਿੰਡ ਦੇ ਵਿੱਚ ਕੰਮ ਹੈ ਜਿਹੜਾ ਸਾਰੀ ਪੰਚਾਇਤ ਇਕਜੁੱਟ ਹੋ ਕੇ ਜੋਰਾਂ ਸ਼ੋਰਾਂ ਤੇ ਕਰ ਰਹੀ ਹੈ। ਪਿੱਛੇ ਬਰਸਾਤਾਂ ਪਈਆਂ ਜਦੋਂ, ਮੈਂ ਪਿਛਲੇ ਪੰਜਾਹ ਸਾਲਾਂ ਤੋਂ ਲੈ ਕੇ ਮਲਕਾਣੇ ਪਿੰਡ ਦੇ ਛੱਪੜ ਨਹੀਂ ਪੱਟੇ ਗਏ ਸੀਗੇ। ਉਹ ਛੱਪੜ ਪੱਟ ਕੇ ਪਿੰਡ ਦੇ ਵਿੱਚੋਂ ਜਿਹੜਾ ਮੀਂਹਾਂ ਦਾ ਪਾਣੀ ਆ ਉਹ ਪਿੰਡੋਂ ਬਾਹਰ ਕੱਢਦਾ ਕੀਤਾ ਹੈ, ਜਿੱਥੇ ਪੀਣ ਵਾਲਾ ਪਾਣੀ ਨਹੀਂ ਆਇਆ ਸੀਗਾ। ਇੱਕ ਮੈਂ ਵੀਡੀਓ ਦੇਖ ਰਿਹਾ ਸੀ ਪਿੱਛੇ ਜੇ, ਪਰਜਾ ਪਤਾਂ ਦੇ ਬੁੜੀਆਂ ਇਹ ਕਹਿ ਰਹੀਆਂ ਸੀਗੀਆਂ ਵੀ ਸਾਨੂੰ ਐਂ ਲੱਗਦਾ ਵੀ ਅਸੀਂ ਮੁੰਡਾ ਵਿਆਹ ਲਿਆ ਉਹਨਾਂ ਦੇ ਪਾਣੀ ਪਹੁੰਚਿਆ ਪੰਜਾਹ ਸਾਲਾਂ ਬਾਅਦ, ਜਿੱਥੇ ਪਾਣੀ ਨਹੀਂ ਪਹੁੰਚਿਆ ਸੀਗਾ।
ਜੀ।
ਇਹ ਬਲਾਕ ਸੰਮਤੀ ਦੇ ਮੈਂਬਰ ਜੋ ਚੋਣ ਲੜ ਰਹੇ ਆ ਤੀਰਥ ਸਿੰਘ, ਤੇ ਸਮੂਹ ਮਲਕਾਣੇ ਦੀ ਪੰਚਾਇਤ ਨੇ ਰਲ ਮਿਲ ਕੇ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਹੈ। ਸਟੇਡੀਅਮ ਬਣ ਰਿਹਾ ਹੈ ਮੇਰੇ ਪਿੰਡ, ਇੱਕ ਆਉਣ ਵਾਲੇ ਟਾਈਮ ਦੇ ਵਿੱਚ ਹਸਪੀਟਲ ਬਣ ਰਿਹਾ ਅੱਠ ਬੈੱਡਾਂ ਦਾ, ਤੇ ਜਿਹੜੇ ਕੋਈ ਗਰੀਬ ਸੀਗੇ ਲੋੜਵੰਦ, ਉਹਨਾਂ ਦੇ ਮਕਾਨਾਂ ਦੀ ਜਿਹੜੀ ਲਿਸਟ ਹੈ ਉਹ ਆ ਚੁੱਕੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਮਕਾਨ ਉਹ ਬਣਾ ਕੇ ਦਿੱਤੇ ਜਾਣਗੇ।
ਕਿੰਨੇ ਕੁ ਕੰਮ ਹੈ, ਤੁਹਾਨੂੰ ਲੱਗਦਾ ਕੋਈ ਇਸ ਤਰ੍ਹਾਂ ਦਾ ਕੰਮ ਹੋਇਆ ਹੋਵੇ ਜਿਹੜਾ ਮੰਨ ਲਓ ਤੁਹਾਨੂੰ ਐ ਲੱਗਦਾ ਹੋਵੇ ਵੀ ਹਾਂ ਇਹ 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 ਕੰਮ ਹੋਰ ਸਰਕਾਰ ਦੇ ਮੰਨ ਲਓ ਕੰਮ 'ਚ ਨਹੀਂ ਹੋਣਾ ਸੀ?
ਇਹ ਮੈਨੂੰ ਲੱਗ ਰਿਹਾ ਹੈ ਜੀ ਜਿਹੜੇ ਸਾਡੇ ਸਟੇਡੀਅਮ ਹੈ, ਜਿਸ ਮੇਰੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਵੀ ਬਹੁਤ ਪਈ ਸੀਗੀ, ਪਰ ਇਹ ਤੋਂ ਪਹਿਲਾਂ ਪੰਚਾਇਤਾਂ ਬਣੀਆਂ, ਸਰਕਾਰਾਂ ਵੀ ਆਉਂਦੀਆਂ ਰਹੀਆਂ, ਅਕਾਲੀ ਵੀ ਆਏ, ਕਾਂਗਰਸੀ ਵੀ ਆਏ, ਪਰ ਮੇਰੇ ਵੱਡਾ ਪਿੰਡ ਹੈ ਜਿੱਥੇ ਬਹੁਤ ਵੱਡੀ ਆਬਾਦੀ ਹੈ ਇੱਥੇ, ਇੱਥੋਂ ਦੇ ਜਿਹੜੇ ਨੌਜਵਾਨ ਹੈ ਹੁਣ ਫੌਜ ਦੇ ਵਿੱਚ ਵੀ ਭਰਤੀ ਹੋਏ ਆ, ਪੰਜਾਬ ਪੁਲਿਸ 'ਚ ਵੀ ਭਰਤੀ ਹੋਏ ਆ। ਜੇ ਸਾਡੇ ਪਿੰਡ ਦੇ ਵਿੱਚ ਖੇਡਾਂ ਦਾ ਗਰਾਊਂਡ ਹੋਊਗਾ ਤੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਨੌਜਵਾਨ ਹੈ, ਉਹ ਉੱਥੇ ਤਿਆਰੀ ਕਰਕੇ ਆਉਣ ਵਾਲੀ ਸਰਕਾਰੀ ਨੌਕਰੀਆਂ ਤੇ ਲੱਗ ਸਕਣਗੇ। ਇਹ ਜੇ ਦੇਣ ਹੈ ਤਾਂ ਭਗਵੰਤ ਮਾਨ ਸਰਕਾਰ ਦੀ ਦੇਣ ਹੈ, ਸਟੇਡੀਅਮ ਦੀ ਤੇ ਪੀਣ ਵਾਲੇ ਪਾਣੀ ਦੀ, ਤੇ ਸਾਡੇ ਜਿਹੜੀ ਕੱਸੀ ਸੀਗੀ ਵਾਰ-ਵਾਰ ਟੁੱਟਦੀ ਸੀਗੀ, ਉਹ ਵੀ ਤੇਲ ਤੇ ਪਾਣੀ ਪਹੁੰਚਦਾ ਕਰਤਾ, ਉਹ ਨਵੀਂ ਬਣਾ ਕੇ ਦਿੱਤੀ ਗਈ ਹੈ ਮਾਨ ਸਰਕਾਰ ਵੱਲੋਂ ਜੀ।
ਤੁਸੀਂ ਨੌਕਰੀਆਂ ਦੀ ਗੱਲ ਕੀਤੀ ਹੈ, ਜਿਵੇਂ ਪੁਲਿਸ ਦੇ ਵਿੱਚ ਜਾਂ ਬ- ਬੱਚੇ ਜਾਂਦੇ ਨੇ, ਕਿਹਾ ਜਾਂਦਾ ਵੀ ਪੁਲਿਸ ਦੇ ਵਿੱਚ ਤਾਂ ਪੈਸਾ ਚਾਹੀਦਾ, ਬੱਚਾ ਕਿ ਇਕੱਲਾ ਫਿਜ਼ੀਕਲ ਕੱਢ ਜੇ।
ਦੇਖੋ ਜੀ, ਮੈਂ ਆਪਦੀ ਉਦਾਹਰਨ ਦੇ ਸਕਦਾ, ਮੇਰੇ ਦੋ ਬੇਟੇ ਨਾਲ, ਜਿਹਨੂੰ ਇੱਕ ਨੂੰ ਦੋ ਨੌਕਰੀਆਂ ਮਿਲੀਆਂ। ਪਹਿਲਾਂ ਸਿਹਤ ਵਿਭਾਗ 'ਚ ਮਿਲੀ, ਉੱਥੇ ਮੇਥੋਂ ਕਿਸੇ ਨੇ ਇੱਕ ਰੁਪਿਆ ਨਹੀਂ ਮੰਗਿਆ ਤੇ ਨਾ ਹੀ ਮੈਂ ਦੇ ਸਕਦਾ ਸੀਗਾ, ਤੇ ਨਾ ਹੀ ਕਿਸੇ ਅਫਸਰ ਨੇ, ਨਾ ਲੀਡਰ ਦੀ ਸਿਫਾਰਿਸ਼ ਕੀਤੀ ਗਈ ਹੈ, ਮੈਰਿਟ ਦੇ ਆਧਾਰ ਤੇ ਲੱਗਿਆ। ਪਲੱਸ ਦੂਜੀ ਨੌਕਰੀ ਉਹਨੂੰ ਦੋ ਸਾਲਾਂ ਬਾਅਦ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਦੇ ਵਿੱਚ ਉਹਨੇ ਪੇਪਰ ਦਿੱਤਾ, ਕਲੀਅਰ ਕੀਤਾ, ਉਹ ਦੂਸਰੀ ਨੌਕਰੀ ਉਹਨੂੰ ਦੋ ਵਾਰ ਮਿਲ ਗਿਆ। ਇੱਕ ਦੂਸਰਾ ਬੇਟਾ ਮੇਰਾ ਜਿਹੜਾ ਉਹ ਸੜਕ ਸੁਰੱਖਿਆ ਫੋਰਸ ਦਾ ਜਵਾਨ ਹੈ, ਦੋਨਾਂ ਨੂੰ ਬਿਨਾਂ ਪੈਸਿਆਂ ਤੋਂ ਨੌਕਰੀ ਮਿਲੀ ਹੈ। ਇੱਕ ਮੇਰੇ ਪਿੰਡ ਦਾ ਨੌਜਵਾਨ ਬਹੁਤ ਵੱਡੀ ਪੋਸਟ ਤੇ ਨਾਇਬ ਤਹਿਸੀਲਦਾਰ ਹੈ, ਬਿਨਾਂ ਕਿਸੇ ਭੇਦਭਾਵ, ਨਾ ਕਿਸੇ ਨੂੰ ਪੈਸਾ ਦਿੱਤਾ, ਨਾ ਕੋਈ ਸਿਫਾਰਿਸ਼ ਕਰਨ ਦੀ ਲੋੜ ਪਈ, ਉਹ ਵੱਡੇ ਅਹੁਦੇ ਤੇ ਮੇਰੇ ਪਿੰਡ ਦਾ ਨੌਜਵਾਨ ਬਿਰਾਜਮਾਨ ਹੋਇਆ। ਇਹ ਮਾਨ ਸਰਕਾਰ ਦੀ ਦੇਣ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਹੁਣ ਵੋਟਰਾਂ ਨੂੰ, ਕੀ ਅਪੀਲ ਹੈ ਤੁਹਾਡੀ?
ਮੈਂ ਵੋਟਰਾਂ ਨੂੰ ਪੁਰਜੋਰ ਬੇਨਤੀ ਕਰਦਾ ਹਾਂ, ਜੱਜਲ ਦਿਆਂ ਨੂੰ ਤੇ ਮਲਕਾਣਿਆਂ ਦਿਆਂ ਨੂੰ, ਵੀ ਆਪਣਾ ਇੱਕ ਇੱਕ ਕੀਮਤੀ ਵੋਟ ਆ ਮੇਰੇ ਛੋਟੇ ਵੀਰ ਆ ਤੀਰਥ ਸਿੰਘ ਨੂੰ ਪਾਓ, ਇਹ ਬਲਾਕ ਸੰਮਤੀ ਦਾ ਮੈਂਬਰ ਬਣੇ ਤੇ ਇਹਨਾਂ ਨੂੰ ਜੋ ਫੰਡ ਮਿਲੂਗਾ ਉਹ ਦੋਨਾਂ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਆ ਜਿਹੜੇ ਉਹ ਜੋਰਾਂ ਸ਼ੋਰਾਂ ਤੇ ਕਰਵਾਏ ਜਾਣਗੇ।
ਦੀਆਂ ਬਲੋਕ ਸੰਮਤੀ ਦੀਆਂ ਚੋਣਾਂ 'ਚ ਬਲੋਕ ਸੰਮਤੀ ਜ਼ੋਨ ਜੱਜਲ ਮਲਕਾਣਾ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਪੜ੍ਹੇ ਲਿਖੇ ਇੰਜੀਨੀਅਰ, ਸੂਝਵਾਨ ਇਨਸਾਨ ਤੇ ਸਰਬ ਸਾਂਝੇ ਉਮੀਦਵਾਰ ਤੀਰਥ ਸਿੰਘ, ਤੀਰਥ ਸਿੰਘ, ਤੀਰਥ ਸਿੰਘ, ਤੀਰਥ ਸਿੰਘ, ਤੀਰਥ ਸਿੰਘ। ਗਰੀਬਾਂ ਦਾ ਹਮਦਰਦ, ਆਮ ਲੋਕਾਂ ਦਾ ਹਿਮਾਇਤੀ, ਕਿਸਾਨਾਂ ਮਜ਼ਦੂਰਾਂ ਸਭ ਦਾ ਸਾਥੀ।